ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗੇ ਸਾਖੀ ਨੋਮੀ ਚੱਲੀ ਦੋਹਰਾ ਦੂਜੇ ਦਿਨ ਪ੍ਰਭਾਤ ਮੇ ਲਾਗਿਓ ਵੱਡੋ ਵਿਦਾਨ ਸ੍ਰੀ ਗੁਰੂ ਸਾਹਿਬ ਆਏ ਕੇ ਬੈਠੇ ਪਰਮ ਸੁਜਾਨ ਸ੍ਰੀ ਗੁਰੂ ਮਹਾਰਾਜ ਜੀ ਕੇ ਚਰਨੋਂ ਮੇ ਸਿੰਗਾ ਸਿੱਖਾਂ ਸੰਗਤਾ ਮਸਤਕ ਰੱਖ ਹੱਥ ਜੋੜ ਬੇਨਤੀ ਕਰੀ ਜੇ ਸਾਨੂੰ ਉਸ ਨਿਰੰਕਾਰ ਦੀ ਜੋਤ ਦਾ ਦਰਸ਼ਨ ਕਰਾਓ ਜਿਸ ਜੋਤ ਦਾ ਦਰਸ਼ਨ ਸ਼੍ਰੀ ਗੁਰੂ ਨਾਨਕ ਜੀ ਨੇ ਪਾਈ ਬਾਲੇ ਔਰ ਮਰਦਾਨੇ ਨੂੰ ਨਾਲ ਲੈ ਕੇ ਕਰਾਇਆ ਸੀ ਤਾਂ ਸ਼੍ਰੀ ਗੁਰੂ ਜੀ ਹੁਕਮ ਕੀਤਾ ਤੁਸੀਂ ਕੇਸਾਂ ਸਮੇਤ ਠੰਡੇ ਜਲ ਨਾਲ ਇਸ਼ਨਾਨ ਕਰੋ ਸਿੱਖ ਸਿੱਖਣੀਆਂ ਅੱਛੇ ਅੱਛੇ ਬਸਤਰ ਸਮੇਤ ਕੜਾਹ ਪ੍ਰਸ਼ਾਦ ਕਰਵਾਕਰ ਬਾਣੀ ਪੜੋ ਪ੍ਰੇਮ ਸੰਯੁਕਤ ਤਾਂ ਸਬਨਾ ਆਗਿਆ ਮੰਨੀ ਸ਼੍ਰੀ ਗੁਰੂ ਜੀ ਸਬਨਾ ਦੀ ਤਨਖਾਹ ਬਖਸ਼ਾਈ ਸਿੰਗਲ ਸਿੰਘਣੀਆਂ ਹੱਥ ਜੋੜ ਕੇ ਮਨ ਲਗਾ ਕੇ ਸ੍ਰੀ ਗੁਰੂ ਜੀ ਦਾ ਧਿਆਨ ਲਗਾਏ ਕਰ ਬੈਠੇ ਸ੍ਰੀ ਗੁਰੂ ਜੀ ਨੇ ਐਸੀ ਜੋਤ ਦਿਖਾਈ ਕਿ ਕਰੋੜ ਬਿਜਲੀ ਜੈਸਾ ਤੇਜ ਹੈ ਗੁਰੂ ਜੀ ਤਦੋ ਇੱਕ ਪਾਸੇ ਹੀ ਸਿੱਖਾਂ ਕੋ ਬੁਲਾਇਆ ਔਰ ਆਗਿਆ ਕਰੀ ਜੋਤ ਦੇ ਪਾਸੋਂ ਹੋ ਕੇ ਲੰਗ ਆਓ ਸੰਤ ਖਾਲਸਾ ਲੰਗ ਗਿਆ ਕਈਆਂ ਦੇ ਕੱਪੜੇ ਚਿੱਟੇ ਹੀ ਰਹੇ ਕਈਆਂ ਦੇ ਕਾਲੇ ਹੋ ਗਏ ਕਈਆਂ ਦੇ ਸੜ ਗਏ ਸਿੰਘਾਂ ਹੱਥ ਜੋੜ ਕੇ ਅਰਜ਼ ਕਰੀ ਹੇ ਗੁਰੂ ਜੀ ਕੱਪੜਿਆਂ ਦੀ ਵਾਰਤਾ ਦੱਸੋ ਜਦ ਤਾਈ ਦੇ ਵਿੱਚ ਆਤਮਾ ਹੈ ਤਦ ਤਾਈ ਹੱਤਾਂ ਦਾ ਦਾਨ ਕੀਤਾ ਅੱਗੋਂ ਮਿਲਦਾ ਹੈ ਇਹੋ ਪਵਿੱਤਰ ਪਉਣਾ ਹੈ ਹੱਤਾਂ ਦਾ ਦਾਨ ਦੇਣਾ ਕੰਨੀ ਜਸ ਸੁਣਨਾ ਇਹੀ ਦੁਰਲਭ ਹੈ ਪਰਮੇਸ਼ਵਰ ਅਕਾਲ ਪੁਰਖ ਅਸਥੂਲ ਸੁਖਮ ਰੂਪ ਧਾਰ ਕੇ ਸੁਖ ਦੇਤਾ ਹੈ ਜੈਸੇ ਪਉਣ ਸੁਖਮ ਰੂਪ ਧਾਰ ਕੇ ਸੁਖ ਦੇਤੀ ਹੈ ਦੁੱਖ ਵੀ ਦੇਤੀ ਹੈ ਬਚਨ ਕੀਤਾ ਸਤਗੁਰ ਬਿਨਾ ਹੋਰ ਕੱਚੀ ਹੈ ਬਾਣੀ ਕਦੇ ਕੱਚੇ ਸੁਣਦੇ ਕੱਚੇ ਕੱਚੀ ਆਖੇ ਵਖਾਣੀ ਜਿਨ੍ਹਾਂ ਨੇ ਗੁਰੂ ਕੀ ਬਾਣੀ ਪੜ ਕੇ ਹੋਰਨਾ ਸ਼ਸਤਰਾਂ થી ਕਥਨ ਸੁਣ ਕੇ ਮਨਨ ਕੀਏ ਹੈ ਔਰ ਕੁੱਠਾ ਆਦਕ ਖਾਂਦੇ ਹੈ ਮੜੀ گور ਕਬਰ ਕੋ ਪੂਜਦੇ ਹੈ ਕੁੜੀ ਮਾਰ ਨੜੀ ਮਾਰ ਕੋ ਦਾਨ ਦਿੰਦੇ ਹੈ ਉਹਨਾਂ ਦੇ ਕੱਪੜੇ ਸੜ ਗਏ ਹੈ ਜਿਹੜੇ ਬਾਰੋਂ ਗੁਰੂ ਕੇ ਸਿੰਘ ਕਹਾਉਂਦੇ ਹੈ ਔਰ ਪਗਵਤ ਗਰੜ ਪੁਰਾਨ ਆਦਿਕ ਸੇ ਆਪਣੀ ਮੁਕਤੀ ਚਾਉਂਦੇ ਹਨ ਉਹਨਾਂ ਦੇ ਕੱਪੜੇ ਕਾਲੇ ਪਏ ਹਨ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਭਰੋਸਾ ਕੀਤਾ ਹੈ ਹੋਰ ਪਰ ਭਰੋਸਾ ਨਹੀਂ ਕੀਤਾ ਉਹਨਾਂ ਦੇ ਕੱਪੜੇ ਚਿੱਟੇ ਹਨ ਜੈਸੇ ਹਿੰਦੂ ਮਤ ਵਾਲੇ ਆਪਣੇ ਮੰਤਰ ਸ਼ਬਦ ਪੜ੍ਹਦੇ ਹਨ ਔਰ ਤੈਸੇ ਸਿੰਗਾ ਕੋ ਹੁਕਮ ਹੈ ਹਿੰਦੂ ਦੇ ਕਰਮ ਤਿਆਗ ਦੇਣ ਕਿਸੇ ਬ੍ਰਾਹਮਣ ਹਿੰਦੂ ਕੋ ਛੋੜ ਦੂਸ਼ਨਾ ਲੱਗੇ ਉਹ ਸਿੰਗਾ ਪਾਸੋ ਸ਼ੁੱਧ ਹੋਣ ਦੀ ਲੋੜ ਨਹੀਂ ਰੱਖਦੇ ਕਿਸੇ ਗੁਰਦੁਆਰੇ ਨਹੀਂ ਜਾਂਦੇ ਸਿੱਖਾਂ ਪੁੱਛਿਆ ਗੁਰੂ ਜੀ ਐਸੀ ਸ਼ਕਤੀ ਕਿਸ ਤਰ੍ਹਾਂ ਪ੍ਰਾਪਤ ਹੋਈ ਹੈ ਸਾਨੂੰ ਉਪਾਅ ਦੱਸੋ ਜੀ ਤਾਂ ਗੁਰੂ ਜੀ ਬਚਨ ਕੀਤਾ ਜਿਨ੍ਹਾਂ ਉਦਮ ਕੀਤਾ ਹੈ ਅਤੇ ਨਾਮ ਜਪਿਆ ਹੈ ਉਹਨਾਂ ਤੋਂ ਇੰਦਰਪੁਰੀ ਸਤਪਤਾਲ ਸਮੁੰਦਰ ਦੂਰ ਨਹੀਂ ਸਿੰਘੋ ਤੁਸੀਂ ਹੱਟ ਧਾਰ ਕੇ ਜਿਸ ਕਾਰਜ ਨੂੰ ਲੱਗੋਗੇ ਸਿੱਧ ਕਰ ਲਓਗੇ ਭਜਨ ਦੇ ਪ੍ਰਤਾਪ ਕਰਕੇ ਨਾਮ ਜਪੋ ਸ਼੍ਰੀ ਮੁਖਵਾਖ ਨਾਮ ਕੇ ਤਾਰੇ ਖੰਡ ਬ੍ਰਹਿਮੰਡ ਨਾਮ ਦੀ ਖਬਰ ਪੜਤੀ ਹੈ ਅਖਰੀ ਗਿਆਨ ਨੂੰ ਗੀਤ ਗੁਣ ਗਾਓ ਸਰਬ ਸ਼ਕਤੀਆਂ ਨਾਮ ਵਿਖੇ ਸਿੱਧ ਹੋਣੀਆਂ ਹੈ ਨਾਮ ਜਪਣਾ ਵੰਡ ਖਾਣਾ ਧਰਮ ਦੀ ਕਿਰਤ ਕਰਨੀ ਮਾਤਾ ਪਿਤਾ ਦੀ ਸੇਵਾ ਕਰਨੀ ਇਹ ਇਸ ਦੇ ਜੀਵ ਤੇ ਲੋਕ ਪਰਲੋਕ ਵਿੱਚ ਸਹਾਈ ਹੋਣਗੇ ਬੋਲੋ ਪਾਈ ਜੀ ਵਾਹਿਗੁਰੂ ਅੱਗੇ ਸਾਖੀ ਦਸਮੀ ਚੱਲੀ ਦਸਵੇਂ ਪਾਤਸ਼ਾਹ ਦੀਵਾਨ ਲਗਾ ਕੇ ਬੈਠੇ ਸਿੱਖਾਂ ਸੰਥਾ ਹੋਰਨਾ ਸ਼ਾਸਤਰਾ ਦੀ ਰੀਤ ਸੇ Hindu 13ਵੇਂ ਦਿਨ ਸੁਤਕ ਪਾਤਕ ਕੜਦੇ ਹਨ ਤੁਸੀਂ ਉਸੇ ਵੇਲੇ ਕੜਾ ਪ੍ਰਸ਼ਾਦ ਕਰਕੇ ਚਕਾਉਂਦੇ ਹੋ ਜੀ ਸਤਗੁਰ ਸ਼ਬਦ ਉਚਾਰਿਆ ਕੁੱਪ ਪਰਿਓ ਜੈਸੇ ਦਾਦੇਰਾ ਕਛੂ ਦੇ ਸੁਬਿਦੇਸ ਨਾ 부ਜ ਬਚਨ ਹੋਇਆ ਜਦੋਂ ਜੀਵ ਦੇ ਤਿਆਗਦੇ ਹੈ ਤਦੋ ਜਮਦੂਤਾਂ ਦੇ ਵਸ ਪੜਦੇ ਹੈ ਜਿਹੜੇ ਕਿਰਿਆ ਕਰਮ ਕਰਦੇ ਹੈ ਨਾਲੇ ਬਰੀਣਾ ਤੇ ਚਬੁਰਿਆਂ ਕਰਦੇ ਹਨ ਗੰਗਾ ਫੁਲਤਾਰਦੇ ਹਨ ਗਿਆ ਜੀ ਜਾ ਕੇ ਪਿੰਡ ਪਾਉਂਦੇ ਹੈ ਪਿਤਰਾ ਨਮੀਤ ਉਹਨਾਂ ਕਰਮਾਂ ਦੇ ਕਰਮ ਵਾਲਿਆਂ ਕੋ ਧਰਮ ਰਾਜ ਦੇ ਹੁਕਮ ਨਾਲ ਕਲਯੁਗ ਦੇ ਵਾਸ ਕਰ ਛੱਡਿਆ ਹੈ ਕਿਉਂਕਿ ਕਲਯੁਗ ਨੇ ਨਰਕ ਪਰਨੇ ਹਨ ਜਿਸ ਰਾਜੇ ਦਾ ਰਾਜ ਹੁੰਦਾ ਹੈ ਉਸੇ ਦਾ ਹੁਕਮ ਟੁੱਟਦਾ ਹੈ ਕੱਲੂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ 10 ਅਵਤਾਰ ਹੋਣਗੇ ਪੂਰੇ ਕਲਾਤਾਰੀ ਔਰ ਪਿੱਛੇ ਸੰਤ ਅਵਤਾਰ ਹੋਣਗੇ ਨਾਮ ਜਪਾਵਣਗੇ ਸਿੱਖਿਆ ਦੇਣਗੇ ਰਾਜੇ ਜਨਕ ਵਾਲੇ ਨਰਕ ਕਲਯੁਗ ਦੇ ਪਰਨੇ ਹਨ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਤੋਂ ਬਿਨਾ ਕਲਯੁਗ ਨੇ ਕਿਸੇ ਕੋ ਨਹੀਂ ਛੱਡਣਾ ਅਸੀਂ ਕੜਾ ਪ੍ਰਸ਼ਾਦ ਕਰਾ ਕੇ ਅਰਦਾਸ ਕਰਕੇ ਵਰਤਾਉਂਦੇ ਹਾਂ ਪ੍ਰਸ਼ਾਦ ਆਰਤੀ ਸੋਹਿਲਾ ਪੜ੍ਹ ਕੇ ਜਾਂ ਜਦ ਚੀਖਾਂ ਵਿੱਚ ਕੜਾ ਪ੍ਰਸ਼ਾਦ ਪਾਵੇ ਉਸੇ ਵਕਤ ਜੀਵ ਦੀ ਗਤੀ ਹੁੰਦੀ ਹੈ ਔਰ ਜਮਦੂਤ ਦੇ ਪੈ ਥੀਂ ਰਹਿਤ ਹੋ ਜਾਂਦਾ ਹੈ ਔਰ ਜੀਵ ਸਤਾਰਵੇਂ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਵੇ ਪ੍ਰਸ਼ਾਦ ਵਰਸੇ ਬਸਤਰ ਪੂਜਾ ਪੇਟਾ ਕਰਕੇ ਗਰੰਥੀ ਸਿੰਘ ਦੀ ਖੁਸ਼ੀ ਲਵੇ ਜੀਵ ਦੀ ਮੁਕਤੀ ਹੋਵੇਗੀ ਗੁਰੂ ਗ੍ਰੰਥ ਸਾਹਿਬ ਪੂਰਨ ਅੰਪਾਰ ਸ੍ਰੀ ਗੁਰੂ ਕੀ ਸੰਗਤ ਕੇ ਭਜਨ ਤਪ ਕਰਨੇ ਕੀ ਧਰਮਸਾਲ ਵਿੱਚ ਪ੍ਰਾਣੀਆਂ ਦੇ ਪੁੰਨ ਭੇਜਦੇ ਹਾਂ ਤਾਂ ਕਲਯੁਗ ਸਾੜਿਆਂ ਸਿੱਖਾਂ ਕੋ ਛੱਡ ਦਿੰਦਾ ਹੈ ਜਮਦੂਤ ਨੇੜੇ ਆਉਂਦੇ ਆਪਣੀ ਇੱਛਾ ਨਾਲ ਸਾਡੇ ਸਿੱਖ ਸੰਤ ਸਿੰਘ ਕਿਤੇ ਰਹਿਣ ਕਲਯੁਗ ਧਰਮ ਰਾਏ ਚਿਤ੍ਰਗੁਪਤ ਜਮਦੂਤ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਬਾਣੀ ਸੁਣ ਕੇ ਛੜਦੇ ਹਨ ਸ੍ਰੀ ਗੁਰੂ ਨਾਨਕ ਨਿਰੰਕਾਰੀ ਆਪਣਿਆਂ ਸਿੱਖਾਂ ਕੋ ಶ್ರೀ ਅਕਾਲ ਪੁਰਖ ਪਾਸ ਆਪ ਲੈ ਜਾਣਗੇ ਜਦ ਪ੍ਰਾਣੀ ਦਾ ਸੰਸਕਾਰ ਕਰਕੇ ਇਸ਼ਨਾਨ ਕਰਕੇ ਪ੍ਰਸਾਦ ਵਰਤਾਇਆ ਜਾਏ ਫਿਰ ਪਾਤਕ ਸੂਤਕ ਨਿਕਲ ਜਾਂਦਾ ਹੈ ਗੁਰੂ ਕੇ ਚਰਨਾਂ ਵਿਖੇ ਜੈ ਨਿਵਾਸ ਹੁੰਦਾ ਹੈ ਦੋਹਰਾ ਸ੍ਰੀ ਗੁਰੂ ਦੀਨदयाल ਜੀ ਗਏ ਮਹਿਲ ਮੇ ਆਪ ਜਸ ਕਰੋ ਸੀ ਸੁ ਸੁਨਿਭਾਤ ਤੇ ਸਿੱਖ ਗਵਾਵੇ ਪਾਪ ਦੂਸਰੇ ਦਿਨ ਸ੍ਰੀ ਗੁਰੂ ਗ੍ਰੰਥ ਜੀ ਜਾ ਪਹੁੰਚੇ ਚਮਕੌਰ ਯੁੱਧ ਕਰਨ ਕੀ ਬਾਤ ਅਬ ਰਹੀ ਕਥਾ ਸਭ ਔਰ ਅੱਗੇ ਸਾਖੀ 11ਵੀਂ ਚੱਲੀ ਚਮਕੌਰ ਕੇ ਯੁੱਧ ਵਿਖੇ ਸਿੰਘਾਂ ਨੇ ਪੁੱਛਿਆ Hindu ਮਤ ਕੇ ਸ਼ਾਸਤਰੋ ਮੇਂ ਹਰ ਸਰ ਗੰਗਾ ਕਾ ਨਾਮ ਹੀ ਲਿਖਿਆ ਹੈ ਉੱਥੇ ਗੰਗਾ ਜੀ ਨਾਮ ਮਸ਼ਹੂਰ ਹੈ ਹਰ ਸਰ ਗੁਰਦੁਆਰੇ ਦਾ ਨਾਮ ਪ੍ਰਸਿੱਧ ਸੀ ਸਾਡੇ ਤਾਂ ਸਤਿਗੁਰ ਗੰਗਾ ਦੇ ਤਾਰਨ ਲਈ ਜਗਤ ਵਿਖੇ ਆਏ ਸੀ ਸ਼ਬਦ RAMDAS GURU JAGTARAN KAU हे सच्चे पाशा जी जिओ को जमदूत ਕਿਉਂ ਰੱਖਦੇ ਹਨ वचन ਹੋਇਆ हे ਸਿੱਖੋ ਬੜਾ ਦੁੱਖ ਦਿੰਦੇ ਹਨ ਸੱਪਾਂ ਵਿਛੂਆਂ ਤੇ ਰਾਖਸ਼ਾਂ ਦੇ ਵਾਸ ਕਰ ਭਿਆਨਕ ਦੁੱਖ ਦਿੰਦੇ ਹਨ ਭਾਈ ਬੱਦ ਕਟੰਬ ਸਹਿਰਾ ਓਏ ਪੇ ਲਾਗੇ ਕਾਡੂ ਸਬੀਰਾ ਕਰਕੇ ਨਾਰੀ ਉਰੇ ਤਨ ਲਾਗੇ ਉਹ ਤਉ ਪੂਤ ਪੂਤ ਕਰੇ ਭਾਗੇ ਕਹਿ ਰਵਦਾਸ ਸਵੇ ਜਗ ਲੁੱਟਿਆ ਹਮ ਤਉ ਏਕ ਰਾਮ ਕਹਿ ਛੁੱਟਿਆ ਏ ਸਿੱਖੋ ਤੁਸੀਂ ਸ੍ਰੀ ਵਾਹਿਗੁਰੂ ਜੀ ਕਾ ਸਿਮਰਨ ਕਰੋ ਅਕਾਲ ਪੁਰਖ ਜੀ ਦੀ ਖੇਲ ਵਲਦ ਵੇਖੋ ਕੀ ਬਾਣਾ ਬਰਤਦਾ ਹੈ ਬਚਨ ਹੋਇਆ ਸਹਬਜ਼ਾਦੇ ਹੋਰ ਸਿੰਘ ਕਾਇਲ ਹੋਏ ਸ਼ਹੀਦੀ ਪਾਈ ਗੁਰੂ ਜੀ ਸਿੰਘਾ ਕੋ ਦੇਖ ਕੇ ਵਿਰਾਗ ਕੀਤਾ ਉਰ ਬਚਨ ਕੀਆ ਇਨਾ ਸਿੰਘਾਂ ਦਾ ਸਾਹਿਬਜ਼ਾਦਿਆਂ ਨਾਲ ਹੀ ਸਸਕਾਰ ਕਰੋ ਕੜਾ ਪ੍ਰਸ਼ਾਦ ਤਿਆਰ ਕਰ ਜਪਜੀ ਕੀ ਅਠਤੀ ਸ਼ਲੋਕ ਦਾ ਪਾਠ ਕਰੋ ਸ਼ਲੋਕ ਪਵਨ ਗੁਰੂ ਪਾਣੀ ਪੀਤਾ ਮਾਤ ਤਰਤੇ ਮਹਤ ਦਿਵਸ ਰਾਤ ਦੁਇ ਦਾਇ ਦਾਇਆ ਖੇਲ ਸਗਲ ਜਗਤ ਕਰਮੀ ਆਪੋ ਆਪਣੀ ਕੇ ਨੇੜੇ ਜਿਨੇ ਨਾਮ ਤੇ ਆਇਆ ਮਸਕਤ ਕਾਲੇ ਨਾਨਕ ਮੁਖ ਉਜਲੇ ਕੇਤੇ ਛੂਟੇ ਨਾਲੇ ਸ਼੍ਰੀ ਗੁਰੂ ਮਹਾਰਾਜ ਜੀ ਅਰਦਾਸ ਕਰ ਵਰ ਦਿੱਤਾ ਜੋ ਕੋਈ ਸੰਸਕਾਰ ਦੇ ਵੇਲੇ ਮੇਰਾ ਸਿੱਖ ਸ਼ਲੋਕ ਦੇ ਪੰਜ ਪਾਠ ਕਰੇਗਾ ਤਾ ਪ੍ਰਾਣੀ ਦੇ ਪਾਪ ਬਖਸ਼ੇ ਜਾਣਗੇ ਕਿਰਿਆ ਕਰਮ થી ਬਿਨਾ ਸਦਗਤੀ ਕੋ ਪ੍ਰਾਪਤ ਹੋਵੇਗਾ ਐਸਾ ਬਚਨ ਕਹਿ ਕੇ ਸੰਸਕਾਰ ਕੀਤਾ ਕਿਰਪਾਲ ਕਿਰਿਆ ਕੀਤੀ ਗੁਰੂ ਜੀ ਬਚਨ ਕੀਤਾ ਅਜੀਤ ਸਿੰਘ ਜੁਝਾਰ ਸਿੰਘ ਦਾ ਨਾਮ ਲੈ ਕੇ ਸਸਰੀ ਅਕਾਲ ਦਾ ਜੈਕਾਰਾ ਬੁਲਾਓ ਤਨਖਾਹ ਨਹੀਂ ਤੋੜਨਾ ਇਹ ਸ਼ਬਦ ਪੜਨਾ ਆਇਆ ਗਿਆ ਮੁਇਆ ਨਾਉ ਪਿੱਛੇ ਪਤਲੇ ਸਦੇ ਕਾ ਸਭ ਲੋਗ ਆਖਦੇ ਹਨ ਪੁੰਨੀ ਸਵਰਗ ਜਾਏਗਾ ਪਾਪੀ ਨਰਕ ਜਾਏਗਾ ਤਾਂ ਤੇ ਅਗਿਆਨੀਆਂ ਦੇ ਮਤ ਵਿਖੇ ਵੀ ਦੇ ਕਾ ਵੋ ਨਾਮ ਤੇ ਰੂਪ ਦਾ ਵਿਛੋੜਾ ਪਾਸਦਾ ਹੈ ਚੇਤਨ ਕਲਾ ਨਹੀਂ ਮਰਦੀ ਗਮ ਨਾ ਕਰੋ ਜੋ ਆਪਣੇ ਆਪ ਨੂੰ ਨਾਥੋਂ ਨਿਰਾਸ਼ ਹੋ ਜਾਂਦੇ ਹਨ ਪਿਛਲੇ ਕੀਤੇ ਨਹੀਂ ਮਿਲਦੇ ਆਗਿਆ ਦਿੱਤੀ ਕੀਰਤਨ ਸੋਇਲੇ ਦਾ ਪਾਠ ਕਰੋ ਅਰਦਾਸ ਕਰੋ ਕੜਾ ਪ੍ਰਸਾਦ ਚਿਖਾਵੇਂ ਪਾਓ ਫੇਰ ਨਹਾ ਕੇ ਵਰਤਾਓ ਥੋੜੀ ਦੇਰ ਪਿੱਛੋਂ ਐਸੀ ਨੀ ਹਨੇਰੀ ਆਈ ਲਾਲ ਕਾਲਾ ਪੀਲਾ ਆਸਮਾਨ ਦਾ ਰੰਗ ਹੋ ਗਿਆ ਤੁਰਕ ਆਪਸ ਵਿੱਚ ਲੜਮਰੇ ਸਿੰਘਾਂ ਅਕਾਲ ਅਕਾਲ ਕਰਤੇ پکڑ ਕੇ ਸੇਰੀ ਸਾਹਿਬ ਜੰਗਲ ਮੇਂ ਦੰਗਲ ਕਰਕੇ ਜੀਤ ਕੀ ਫਤਹਿ आन गजाई शब्द पढ़ मुड़ने दे समय योगी बपूड़ा खेलो आसने रहे बिपोते सज्जन विद्या कर चले क्या देखा कर जाए सतारा रोज ऐसा दिन लगा सब जिम्मी आसमान सुरख लाल होए गया दिल्ली शहर में सब राज के दिवे गुल हो गए चंद सूरज दिसया नहीं सिंह प्यारे आराम में गुरुजी की सेवा करे युद्ध का थकेमा उतर गया सिखा अर्ज करी ਸੱਚੇ ਪਾਤਸ਼ਾਹ ਕੀ ਬਾਣਾ ਬਰਤਾਇਆ ਹੈ ਹੁਕਮ ਹੁਆ ਅਜੀਤ ਸਿੰਘ ਵਿਸ਼ਨੂੰ ਅਵਤਾਰ ਸੀ ਜੁਝਾਰ ਸਿੰਘ ਜੀ ਬ੍ਰਹਮੇ ਦੇ ਅਵਤਾਰ ਸੀ ਹੁਣ ਉਹ ਆਪਣੀਆਂ ਪੂਰੀਆਂ ਨੂੰ ਗਏ ਹਨ ਦੇਵੀ ਦੇਵਤਾ ਰੁਸ਼ਨਾਈ ਕਰੇ ਹੈ ਫਿਰ ਕੱਚੇ ਹਿੰਦੂ ਮੁਸਲਮਾਨ ਸਿੰਘਾਂ ਨਾਲ ਹਾਸਿਕਰਨ ਔਰ ਗੁਰੂ ਗੋਬਿੰਦ ਸਿੰਘ ਜੀ ਤੀਜਾ ਪੰਥ ਬਣਾਏ ਕੇ ਸੁਖ ਪਾਇਆ ਭਰੋਸੇ ਵਾਲੇ ਸਿੰਘ ਉਹਨਾਂ ਦੇ ਮੂੰਹ ਉੱਪਰ ਪੋਲਾ ਮਾਰਨ ਔਰ ਅਰਧ ਕਰੀ ਜੀ ਸੱਚੇ ਪਾਤਸ਼ਾਹ ਜਗਤ ਬौरा ਹੁਆ ਬਕਦਾ ਹੈ ਤਾਂ ਗੁਰੂ ਜੀ ਬਚਨ ਕੀਤਾ Hindu turak di shara sab todi nandan put janegi gori aagya kiti he sikho tusi wahe guru ka jap karo shri guru granth sahib ji da bhog pao bhog paya kada prasad ardas karke aagya dei bartao aur behangam sikhan ko paathiyan ko poshaka reshmi diyan ਔਰ ਕੋੜੇ ਦੀਏ ਗੈਣੇ ਦੀਏ ਸ਼ਬਦ ਸਤਗੁਰ ਮਿਲੇ ਤਾਂ ਦਿਬ ਦ੍ਰਿਸ਼ਟੀ ਪਏ ਨਹਿ ਕਿਛੂ ਜਨਮ ਹੈ ਨਹਿ ਕਿਛੂ ਮਰੇ ਆਪਨ ਚਲਿਤ ਆਪ ਹੀ ਕਰੇ ਆਵਨ ਜਾਨ ਇੱਕ ਖੇਲ ਮਨਾਇਆ ਆਗਿਆਕਾਰੀ ਕੀਨੀ ਮਾਇਆ ਆਗਿਆ ਦਿੱਤੀ ਹੈ ਸਿੱਖੋ ਸਾਜਾਦਿਆਂ ਕੇ ਫੁੱਲ ਤੁਸੀਂ ਹਰਿ ਸਰ ਲੈ ਜਾਓ ਤਾਂ ਸਿੱਖਾਂ ਨੇ ਫੁੱਲਾਂ ਨੂੰ ਦੁੱਧ ਸਾਥ ਇਸ਼ਨਾਨ ਕਰਵਾਕਰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਪ੍ਰੀਤੀ ਸੰਯੁਕਤ ਚਾਂਦੀ ਦੀ ਗਾਗਰ ਵਿਖੇ ਅਸਥਾਨ ਕਰਕੇ ਗੁਰਬਖਸ਼ ਸਿੰਘ ਬਕਤ ਸਿੰਘ ਧਰਮ ਸਿੰਘ ਦੇਵਾ ਸਿੰਘ ਬੁੱਧ ਸਿੰਘ ਬਚਿੱਤਰ ਸਿੰਘ ਸ਼੍ਰੀ ਵਾਹਿਗੁਰੂ ਦਾ ਜਾਪ ਕਰਕੇ ਇਸ਼ਨਾ ਨਿਸ਼ਾਨ ਸਾਹਿਬ ਅੱਗੇ ਚਲਾਉਂਦੇ ਰਾਗੀ ਰਬਾਬੀ ਕੀਰਤਨ ਕਰਦੇ ਸ਼੍ਰੀ ਗੁਰੂ ਜੀ ਦੇ ਹੁਕਮ ਮੰਨ ਕੇ ਹੌਲੀ ਹੌਲੀ ਚੱਲ ਸ਼੍ਰੀ ਅੰਮ੍ਰਿਤਸਰ ਆ ਕੇ ਫੁੱਲਾਂ ਕੋ ਇਸ਼ਨਾਨ ਕਰਵਾ ਕਰ ਔਰ ਆਪ ਇਸ਼ਨਾਨ ਕਰਕੇ ਤਖਤ ਸ੍ਰੀ ਅਕਾਲ ਬੁੰਗੇ ਜੀ ਦੇ ਹਜ਼ੂਰ ਜਾਇ ਕਰਕੇ ਔਰ ਖੜੇ ਹੋਕਰ 500 ਰੁਪਇਆ ਭੇਟਾਂ ਦੇ ਹਾਜ਼ਰ ਕਰ ਅਰਦਾਸਾਂ ਸੁਧਾਇਆ ਔਰ ਪੰਜ ਪੁਛਾਕਾਂ ਇੱਕ ਸ੍ਰੀ ਸਾਹਿਬ ਕਮਰਕੱਸਾ ਸ਼ਾਹਬਜ਼ਾਦ ਦਾ ਦੇਖ ਕੇ ਬੜੀ ਪ੍ਰੀਤ ਸੇ ਦਰਬਾਰ ਸਾਹਿਬ ਜੀ ਦਾ ਦਰਸ਼ਨ ਕੀਆ 700 ਰੁਪਇਆ ਅਰਦਾਸ ਹਜ਼ੂਰ ਹਰਮੰਦਰ ਸਾਹਿਬੀ ਖੇਚੜਾਇਆ ਵੈਰਾਗਮਈ ਸ਼ਬਦ ਪੜਤੇ ਪਰ ਕਰਮਾ ਕਰੀ ਪਹਿਲੇ ਝੰਡੇ ਸਾਹਿਬ ਪੁਨਾ ਫੇਰ ਸਾਹਿਬ ਪਛਾਤ ਦੁਖਪੰਜਨੀ ਸਾਹਿਬ ਅਤੇ ਸ੍ਰੀ ਬਾਬਾ ਅਟਲ ਰਾਏ ਸਾਹਿਬ ਜੀ ਦੇ ਹਜ਼ੂਰ ਦਰਸ਼ਨ ਕਰਦੇ ਔਰ ਅਰਦਾਸਾ ਕਰਾਉਂਦੇ ਹੋਏ ਲੋਹਗੜ੍ਹ ਸਾਹਿਬ ਜੀ ਅੱਠ ਪਹਿਰ ਨਿਵਾਸ ਕੀਤਾ ਸ਼ਹਿਰ ਦੇ ਲੋਕ ਔਰ ਪਿੰਡ ਕੇ ਲੋਗ ਮਾਇ ਪਾਈ ਸੁਣ ਸੁਣ ਕੇ ਚਲੇ ਆਵੇ ਬੈਰਾਗ ਕਰਕੇ ਸ਼ਬਦ ਪੜ੍ਹਦੇ ਦਰਸ਼ਨ ਕਰ ਪੂਜਾ ਚੜ੍ਹਾ ਅਫਸੋਸ ਕਰਕੇ ਘਰਾਂ ਨੂੰ ਉਲਟ ਪਏ ਪੁਨਰ ਫੁੱਲਾਂ ਦੀ ਪਾਲਕੀ ਉਠਾ ਦੂਸਰੇ ਦਿਨ ਚੱਲ ਕੇ ਸੰਧਿਆ ਸਮੇਂ ਸ਼੍ਰੀ ਹਰਸਰ ਜੀ ਆਣ ਪਹੁੰਚੇ ਰਾਤ ਨੂੰ ਵਿਸਰਾਮ ਕੀਤਾ ਪ੍ਰਾਤਾ ਕਾਲ ਇਸ਼ਨਾਨ ਕਰ ਬੈਠੇ ਦੀਵਾਨ ਲਗਾਇਆ ਰਾਗੀ ਸਿੰਘਾਂ ਨੇ ਆਸਾਂ ਦੀ ਵਾਰ ਦਾ ਪ੍ਰਰੰਭ ਕੀਤਾ ਕੜਾ ਪ੍ਰਸ਼ਾਦ ਦੀ ਦੇਖ ਤਿਆਰ ਕਰਵਾਈ ਸ਼੍ਰੀ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਤੇ ਰਹੇ ਸੰਧਿਆ ਸਮੇਂ ਅਰਦਾਸ ਕਰ ਸ਼੍ਰੀ ਗੁਰੂ ਮਹਾਰਾਜ ਸਾਹਿਬ ਜੀ ਦਾ ਆਸਰਾ ਕਰ ਸਾਹਿਬ ਜਾਦਿਆਂ ਦੇ ਫੁੱਲਾਂ ਕੋ ਗਾਗਰ ਸੇ ਨਿਕਾਲ ਦੂਧ ਸੇ ਇਸ਼ਨਾਨ ਕਰਵਾ ਸ਼੍ਰੀ ਗੁਰੂ ਰਾਮਦਾਸ ਜੀ ਕੀਆਂ ਲਾਵਾ ਪੜ ਸ਼੍ਰੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਤੇ ਔਰ ਇਹੇ ਸ਼ਬਦ ਪੜਤੇ ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ ਪ੍ਰਵਾਹ ਕਰਦੀਏ ਤਤਸ਼੍ਰੀਆ ਕਾਲ ਗਜ ਕੇ ਬੁਲਾਈ ਵਿਰਾਗਬਾਨ ਸਮੂ ਸਿੰਘ ਫਿਰ ਇਸ਼ਨਾਨ ਕਰ ਡੇਰੇ ਆਏ ਸਾਰੀ ਰਾਤ ਸਾਹਿਬ ਜਾਦਿਓ ਕੇ ਗੁਣ ਵਰਣਨ ਕਰ ਪ੍ਰੇਮ ਮੇ ਮਗਨ ਹੋਏ ਪ੍ਰਭਾਤ ਸਮੇਂ ਦੀਵਾਨ ਲਗਾ ਆਸਾਂ ਦੀ ਬਾਤ ਸੁਣ ਉਪਰੰਤ ਕੜਾ ਪ੍ਰਸ਼ਾਦ ਤੇ ਲੰਗਰ ਵਰਤਾਇ ਤਿੰਨ ਦਿਨ ਰਹਿਕਰ ਹੌਲੀ-ਹੌਲੀ ਚੱਲ ਸ੍ਰੀ ਗੁਰੂ ਜੀ ਦੇ ਚਰਨ ਪਰਸ ਬੈਠੇ ਬਚਨ ਹੋਇਆ ਏ ਸਿੰਘੋ ਹਰਿ ਸਰ ਪਰਮ ਤਾਮ ਹੈ ਤੁਸੀਂ ਵੀ ਸਭ ਪ੍ਰਾਣੀਆਂ ਦੇ ਫੁੱਲ ਉੱਥੇ ਲੈ ਜਾਇਆ ਕਰੋ ਉਹਨਾਂ ਤੋਂ ਮੇਰਾ ਵਿਛੋੜਾ ਵੀ ਨਹੀਂ ਹੋਵੇਗਾ ਉਹ ਅਕਾਲ ਪੁਰਖ ਕੇ ਹਜ਼ੂਰ ਰਹਿਣਗੇ ਸਿੱਖਾਂ ਗੁਰੂ ਕੇ ਹਜ਼ੂਰ ਪੰਜ ਖੱਜਰਾ ਪਾਲ ਕੇ ਅਰਦਾਸ ਕਰਾਈਆਂ ਦਸਵੰਤ ਵਿੱਚ ਤਾਂ ਸਿੱਖ ਪੁੱਛਿਆ ਖੱਤਰ ਪੈਦਾ ਕਰਨੇ ਸੇ ਦੋਸ਼ ਨਹੀਂ ਸ਼ਬਦ ਪੜਿਆ ਇਸ ਦੇ ਸਾਥ ਸੰਸਾਰ ਕੇ ਬਹੁਤ ਕਾਮ ਚਲਤੇ ਹਨ ਸਿੱਖੋ ਤੁਸੀਂ ਦਸਵੰਦ ਸੰਤਾਂ ਸਿੰਖਾ ਕੋ ਪ੍ਰਸ਼ਾਦ ਜੋੜੇ ਵਸਤਰ ਆਦਿ ਵਿਖੇ ਲਗਾਓ ਸ਼ਬਦ ਨਾਨਕ ਤੇ ਨਰ ਅਸਲੇ ਖਰਜੇ ਬਿਨੋ ਗੁਣ ਗਰਵੂ ਕਰਨਤ ਦੋਹਰਾ ਸ਼੍ਰੀ ਗੁਰੂ ਜੀ ਪ੍ਰੇਮ ਕਰ ਉਚਰੇ ਬਾਕ ਅਨੂਪ ਯਾਦ ਰੱਖੇ ਇੱਕ ਕੋ ਜੋ ਕੋਈ ਹੋਏ ਹਮਾਰੂ ਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ